ਸਤਿ ਸ੍ਰੀ ਅਕਾਲ ਜੀ, ਦੂਜੇ ਵਲੌਗ ਦੇ ਵਿੱਚ ਸਵਾਗਤ ਆ। ਪਹਿਲਾ ਵਲੌਗ ਅਸੀਂ ਮੈਂ ਉੱਥੇ ਬੰਦ ਕਰਤਾ, ਦੂਜਾ ਹੁਣ ਅਸੀਂ ਪਿੰਡ ਦੇ ਵਿੱਚ ਚੱਲੇ ਆ।
ਕਿੰਨੇ ਤੇ ਜਾਂਦੀ
ਹੈ ਜਿਹਾ ਵਾ।
ਹੈ ਕਿੰਨੇ ਜਾਣਾ ਕਾਕਾ? ਤੂੰ ਹੌਲੀ ਚੱਲ, 100 ਤੇ ਜਾ ਰਿਹਾ।
100 ਤਾਂ ਦੇਖ ਲਓ।
100 ਹੀ ਆ, ਹੁਣ ਆਈ ਆ 80।
ਪਹਿਲਾਂ ਵੀ ਆਏ ਸੀ।
ਹਾਂ।
ਜਿਆਦਾ ਕਰਦਾ ਵਾ ਤੇਜ਼।
ਹਾਂ, ਹੁਣ ਫੇਰ ਹੌਲੀ ਚੱਲ ਕਾਕਾ, ਅੱਗੇ ਆ।
ਪਾਪਾ ਜੀ ਹੁੰਦੇ ਤੈਨੂੰ ਵਧੀਆ। ਕੀ ਬਣਾ ਰਹੇ?
ਮੇਰਾ ਗਾਉਂ ਆਉਣ ਵਾਲਾ ਗਾਉਂ।
ਹੁਣ ਤਾਂ ਰਹਿਣ ਦੋ, ਹੁਣ ਤਾਂ ਕਿੰਨਾ ਕੁਝ ਬੋਲੀ ਵਿੱਚ।
ਹੈ।
ਹੁਣ ਤਾਂ ਕਿੰਨਾ ਲੱਲੀਆਂ ਛੱਡ ਲਈ।
ਲੱਲੀਆਂ ਛੱਡਣੀਆਂ ਨਹੀਂ, ਹੋਰ ਕਿਹੜਾ ਸਿਆਣੀਆਂ ਗੱਲਾਂ ਕਰਨੀਆਂ।
ਸਿਆਣਾ ਬੰਦਾ ਸਿਆਣੀਆਂ ਗੱਲਾਂ ਕਰਦਾ ਹੁੰਦਾ, ਤੂੰ ਕਿਹੜਾ ਸਿਆਣੀ ਆ?
ਆ ਕੋਕਰੀ ਕਲਾਂ। ਕਿਉਂ ਪਾਉਣਾ ਕਿਉਂ ਨਹੀਂ? ਐਡ ਕਰਨਾ ਮੈਂ ਇਹ।
ਪਾ ਦੇਣਾ ਹੈ।
ਆਈ ਪੈਣੇ ਆ ਆਈ।
ਤੇਰੀ ਮੈਂ ULO ਦੀ ਕੀ ਫੁੱਲ ਫਾਰਮ?
ਕਿੱਥੇ ਯੂਐਲ?
ਚਲੋ ਮਿਲਦੇ ਆ ਫਿਰ ਆਪਾਂ ਅੱਗੇ ਜਾ ਕੇ। ਇਹ ਤਾਂ ਪਿਆ ਰਾਹ ਅੱਧੇ ਘੰਟੇ ਦਾ। ਮੋਗਾ ਰੋਡ ਤੇ ਆ ਹਜੇ ਵੀ ਅਸੀਂ। ਰਿਜ਼ੋਰਟ ਆ ਗਿਆ, ਰਿਜ਼ੋਰਟ, ਸਫਾਇਰ ਰਿਜ਼ੋਰਟ। ਵਿਆਹ ਲੱਗਦਾ ਅੱਜ ਮੈਨੂੰ। ਆ ਖੱਬੇ ਲੈ ਲੈ ਇੱਥੋਂ।
अब हम जीत वाले में आ चुके हैं ना। ਖੱਬੇ ਕਾਹਤੇ ਜਾਣਾ ਵਾ?
ਕਿਉਂ ਆ ਗਏ ਆਪਾਂ ਹੁਣ, ਪੁਲ ਥੋੜੀ ਚੜਨਾ। ਜੱਤਵਾਲ ਆ ਗਿਆ, ਅਜੀਤਵਾਲ, ਜੀਤਵਾਲ ਪਹੁੰਚ ਗਏ ਅਸੀਂ। ਲੁਧਿਆਣਾ ਬੁੱਟਰ, ਲੁਧਿਆਣਾ ਸਿੱਧਾ ਹੀ ਆ ਕਾਕਾ। ਬੁੱਟਰ ਤਾਂ ਨਹੀਂ ਆਣਾ? ਬੁੱਟਰ ਦੀ ਹੋ ਗਏ ਤਾਂ ਨਹੀਂ ਜਾਣਾ ਆਪਾਂ? ਆ ਕਿਦੋਂ ਲਈ ਆਉਂਦਾ, ਨੱਕ ਜਾ ਲਈ ਆਉਂਦਾ, ਨੱਕ ਜਾ ਲਾਇਆ ਵੇ ਗੱਡੀ ਦਾ।
ਉਹਦੇ ਮੁੰਡੇ ਪਿਆ।
ਇਹ ਥੋੜਾ ਜਿਹਾ ਏਰੀਆ ਜਿਹਾ ਨਹੀਂ ਲੱਗਦਾ ਜਿਵੇਂ ਪੜੈਣ ਕੋਲੇ ਹੁੰਦਾ।
ਆਹੋ ਹੈਗਾ ਤਾਂ ਉਧਰ ਓਲਾ ਵਾਂਗੂ ਲੱਗਦਾ ਹੁੰਦਾ ਪੁਲ ਜਿਹਾ ਉੱਤੇ। ਇੱਕ ਪੁਲ ਵੀ ਉਵੇਂ ਹੀ ਬਣਿਆ ਹੈ ਨਾ ਇੱਥੇ। ਆਹ ਦੇਖ ਲਈ, ਇੱਥੇ ਸੱਜੇ ਮੁੜਨਾ ਆਪਾਂ।
ਇੰਨੀ ਭੁੱਖ ਲੱਗ ਰਹੀ ਹੈ।
ਪੁਲ ਦੇ ਥੱਲੇ ਦੀ।
ਭੁੱਖ ਵੀ ਲੱਗੀ। ਬੀਬੀ। ਉਹ ਕਿੱਧਰ ਖਾਤੇ ਗਏ ਤੇਰੇ?
ਭੁੱਖ ਮੈਨੂੰ ਵੀ ਲੱਗੀ ਆ, ਮੈਂ ਚੌਲ ਲੈਣੇ ਸੀ ਦੁਬਾਰਾ, ਬਾਬਾ ਬਾਜੂ ਮੈਨੂੰ ਪਰੇ ਪਰੇ ਜਿਹਨੂੰ ਹੋਈ ਗਿਆ, ਫਿਰ ਮੈਂ ਮਿਲੇ ਨਹੀਂ ਹੈਗੇ।
ਪਰੇ ਹੋ ਗਏ ਤੂੰ ਫਿਰ ਕਹਿ ਕੇ।
ਐ ਯਾਰ, ਇਹ ਬਾਬੇ ਨੇ ਵੀਡੀਓ ਤੇਰੀ ਦੇਖ ਲਈ ਨਾ।
ਇੱਥੇ ਮੁੜਦਾ।
ਆਹੋ, ਆਹ ਸੱਜੇ ਮੋੜ ਲਾ।
ਭੁੱਖੇ ਹੀ ਆਏ, ਸਾਨੂੰ ਨਹੀਂ ਸਮਝ। ਤੂੰ ਤਾਂ ਭੁੱਖੀ ਰਹਿਣੀ 12 ਮਹੀਨੇ।
ਤੂੰ ਤਾਂ ਵੈਸੇ ਹੀ ਭੁੱਖੀ ਆ, ਤੇਰੀ ਨੀਤ ਹੀ ਘੱਟ ਮਾੜੀ ਆ।
ਭਾਈ ਵਲੌਗ ਬਣਦੇ ਜਿਹੜੇ ਕੋਈ ਕਹੀ ਜਾਂਦੇ ਆਈ ਜਾਣਾ ਵਿੱਚ, ਇਹ ਨਾ ਕਿ ਦੱਸਿਆ ਨਹੀਂ ਹੈ।
ਐਡਿਟਿੰਗ ਕਰਦੇ ਅਸੀਂ ਆਰਾਮ।
ਨਾ ਨਾ, ਮੈਂ ਨਹੀਂ ਕੁਝ ਵੀ ਕਰਨਾ।
ਅਸੀਂ ਕਿਹੜਾ ਕੋਈ ਗਲਤ ਬੋਲਿਆ?
ਪਿੰਡ ਦੇ ਰਾਹ ਪੈਣ ਲੱਗੇ ਆ ਹੁਣ।
ਤੇਰਾ ਸਹੀ ਨਾਮ ਦੱਸ।
ਜਿੱਤਵਾਲ ਨੂੰ, ਜਿੱਤਵਾਲ ਦੇ ਫਾਟਕ ਆ ਗਏ, ਜਿਹੜੀ ਛੇਤੀ ਖੁੱਲਦੇ ਨਹੀਂ, ਅੱਧਾ ਅੱਧਾ ਘੰਟਾ ਲੱਗ ਜਾਂਦੇ ਆ, ਇੱਕ ਵਾਰ ਲੱਗ ਜਾਣ।
ਅੱਜ ਦੇਖੋ ਖੁੱਲੇ ਆ ਕਿ ਲੱਗੇ।
ਅੱਜ ਦੇਖਦੇ ਆ, ਸਹੀ ਗੱਲ ਆ, ਖੁੱਲੇ ਹੋਣ ਤਾਂ ਚੰਗੀ ਗੱਲ ਆ।
ਵੋਟ ਕਰੋ ਵੀ ਫਾਟਕ ਖੁੱਲੇ ਹੋਣਗੇ ਕਿ ਬੰਦ ਹੋਣਗੇ? ਮੇਰੇ ਹਿਸਾਬ ਨਾਲ ਤਾਂ ਖੁੱਲੇ ਹੋਣੇ।
ਮੈਂ ਵੀ ਕਹਿਣਾ ਖੁੱਲੇ ਹੋਣਗੇ। ਹੈਂ?
ਚਾਰੋਂ ਬੰਦੇ ਕਹਿੰਦੇ ਹੁਣ।
ਦੇਖਦੇ ਆ ਹੁਣ।
ਕੀ ਬਣਦਾ।
ਜੇ ਬੰਦ ਹੋਏ ਸਾਰੇ ਬੰਦੇ 500-500 ਮੈਨੂੰ ਦੇ ਦਿਓ।
ਜ਼ੂਮ ਕਰਕੇ ਦੇਖਾਂ ਮੈਂ ਦੀਂਦੇ ਉੱਤੋਂ, ਜ਼ੂਮ ਕਰਕੇ ਦੇਖਾਂ ਖੁੱਲੇ ਆ ਫਾਟਕ ਉਹ, ਮੈਨੂੰ ਦੀਂਦੇ ਆ ਹਲਕੇ ਹਲਕੇ।
ਦੇਖਿਓ ਕਿੰਨੇ ਚੁਸਤ ਨੇ ਮੈਂ ਕੀ ਆਉਂਦਾ ਤੁਹਾਨੂੰ ਤਾਂ
ਖੁੱਲੇ ਆ ਉਹਦੇ, ਸਾਫ਼ ਤਾਂ ਦਿੰਦੇ ਆ।
ਉਹ ਦੇ ਉੱਤੇ ਬਾਈ ਮੂਹਰੇ ਆ ਗਿਆ।
ਮਾਤਾ ਨੂੰ ਬਿਠਾ ਲਓ ਬੇਬੀ।
ਖੁੱਲੇ ਆ ਵੀ ਖੁੱਲੇ ਆ। ਦੇਖਿਆ ਮੇਰਾ ਕੰਮ ਸਹੀ ਸੀਗਾ, ਤੁਸੀਂ ਐਵੇਂ ਕਰੀ ਗਏ ਬੰਦ ਹੋ ਜਾਣਗੇ, ਬੰਦ ਹੋਣਗੇ।
ਕੀ ਆਉਂਦਾ ਸੀ ਵੀ ਨਾਲ ਹੀ ਸੀਗੇ।
ਨਾ ਨਾ ਆਹ ਨਾ ਬੋਲ ਪਾ ਵਿੱਚ ਹੀ ਆਈ ਜਾਂਦੀ ਆ, ਬਾਅਦ ਚ ਆ ਕੇ ਆ ਆ ਜਾਈ ਹਰਕਤਾਂ ਜੀ ਕਰੀ ਜਾਂਦੀ ਆ।
ਰਾਹ ਚੱਲ ਯਾਰ ਕੋਈ ਗਲਤ ਐਡਿਟਿੰਗ ਕਰ ਦੋ ਐਵੇਂ।
ਆਪਦਾ ਹਿਸਾਬ ਨਾਲ ਕਰ।
ਕੀ ਆ ਹਿਸਾਬ ਨਾਲ ਬਹੁਤ।
ਖਤਰਾ ਖਤਰਾ 25,000 ਵੋਲਟ ਇਹਦਾ।
ਕਿੱਥੇ ਕਿੱਥੇ
ਹੌਲੀ ਗੱਡੀ ਟੇਢੀ ਕਰਕੇ ਗੱਡੀ ਥੱਲੋਂ ਲੱਗ ਜੂ, ਨਹੀਂ ਤਾਂ ਫਿਰ
ਇੱਥੇ ਥੋੜੀ ਥੱਲੇ ਲੱਗੂ, ਇਹਦਾ ਪੂਰਾ ਗਾ
ਲੈ ਲੱਗਦੀ ਕਿਉਂ ਲੱਗ ਜਾਂਦੀ ਆ।
ਟੇਢੀ ਕਿਵੇਂ ਕਰੂਗਾ?
ਆ ਗਿਆ ਆਪਣਾ ਅਜੀਤਵਾਲ,
ਟੇਢੀ ਆ ਗਏ।
ਹਾਂ, ਚੱਕ ਕੇ ਟੇਢੀ ਕਰੀ।
ਅਜੀਤਵਾਲ ਦਾ ਸਟੇਸ਼ਨ ਆ ਗਿਆ।
ਕਹਿੰਦਾ ਤਾਂ ਆਈ ਆ ਜਿਵੇਂ ਆਪਾਂ ਨੇ ਬਈ ਟੇਬਲ ਵਾਂਗੂ ਟੇਢੀ ਕਰ ਲਾ।
ਟੇਢੀ ਮਤਲਬ ਟੇਢੀ ਮੋੜ ਕੇ ਮੂਹਰਲੇ ਟਾਇਰ ਟੇਢੇ ਕਰਕੇ ਗੱਡੀ ਟੇਢੀ ਹੋ ਜਾਂਦੀ ਆ।
ਕਹਿੰਦਾ ਤੂੰ ਟੇਬਲ ਵਾਂਗੂ ਇੱਕ ਪਾਸਾ ਚੱਕ ਦੋ।
ਆਹ ਦੇ ਨਾ ਹੁਣ ਜਿਵੇਂ ਦੇਖੋ ਉੱਪਰੋਂ ਮੋੜਨੀ ਉਹਦੇ ਜਿਵੇਂ ਉਹਨੇ ਮੋੜੀ ਆ, ਪਰਲੇ ਪਾਸੇ ਨੂੰ ਲੈ ਗਿਆ ਨਾ।
ਇਹ ਕਿਹੜਾ ਤਾਰ ਜੰਨਾ।
ਅੱਛਾ ਅੱਛਾ।
ਹੁਣ ਆਪਾਂ ਵੀ ਐਂ ਲੈ ਗਏ, ਇੱਕ ਟਾਇਰ ਪਹਿਲਾਂ ਉੱਤਰ ਗਿਆ ਦੂਜਾ।
ਉਹ ਇੱਧਰ ਨੂੰ ਨਹੀਂ ਆਣਾ, ਸਿੱਧਾ ਹੀ ਜਾਣਾ ਆਪਾਂ। ਇੱਥੇ ਕੀ ਲੱਗਦੀ ਹੁੰਦੀ ਆ ਉਹ ਟਰੱਕਾਂ ਦੀ, ਕੀ ਹੁੰਦੀ ਆ ਉਹ ਹੈ ਮੈਂ ਸਪੈਸ਼ਲ ਲੱਗਦੀ ਆ ਇੱਥੇ।
ਸਪੈਸ਼ਲ ਸਪੈਸ਼ਲ
ਉਹ ਕੀ ਹੁੰਦੀ?
ਸਪੈਸ਼ਲ ਹੁੰਦੀ ਆ ਜਦੋਂ ਮਾਲ ਗੱਡੀ ਲੱਦਦੇ ਉਹਨੇ ਟਰੱਕ ਆਈ ਜਾਂਦੇ ਹੁੰਦੇ, ਕਣਕ ਕੁਣਕ ਲਾਉਣੀ ਆ,
ਸਪੈਸ਼ਲ ਹੁੰਦੀ ਜੇ ਗੱਡੀਆਂ ਭਰ ਭਰ ਜਾਂਦੀਆਂ ਨੇ ਲਗਾਤਾਰ, ਉਹ ਮਾਲ ਗੱਡੀ ਤੇ ਲੱਦਦੇ ਸਪੈਸ਼ਲ ਕਹਿੰਦੇ ਆ।
ਅੱਛਾ,
ਉਹਨੂੰ ਸਪੈਸ਼ਲ ਕਹਿੰਦੇ ਹੁੰਦੇ ਆ। ਤਾਂ ਹੀ ਤਾਂ ਮੈਨੂੰ ਨਹੀਂ ਯਾਦ ਰਹਿੰਦੀ।
ਲਗਾਤਾਰ ਹੀ ਆ ਕੇ ਉਹਨਾਂ ਨੇ ਖੜੀ ਜਾਣੀ ਆ, ਫਿਰ ਟ੍ਰੇਨ 'ਚ ਭਰਨੀ ਆ।
ਫਿਰ ਜੇ ਉਹ ਲੱਗ ਜਾਣ ਫਿਰ ਤਾਂ ਬੰਦਾ ਲਾਈਨ 'ਚ ਹੀ ਲੱਗ ਜਾਂਦਾ, ਮੱਧੂ ਬੰਨਿਆ ਦਾ ਬੰਦੇ ਦਾ। ਇੱਕ ਸਾਡਾ ਮੱਧੂ ਬੰਨਣ ਵਾਲਾ ਬੰਦਾ ਹੁੰਦਾ ਸੀ, ਉਹ ਬਾਹਰ ਚਲੇ ਗਿਆ ਹੁਣ। ਇਹ ਡਾਇਲੌਗ ਉਹਦਾ ਹੀ ਆ ਇਹ, ਉਹ ਕਾਪੀਰਾਈਟ ਦਿੰਦੇ ਸਾਨੂੰ ਵੀ ਮੇਰਾ ਤੁਸੀਂ ਡਾਇਲੌਗ ਬੋਲਤਾ। ਆ ਗਈ ਨਹਿਰ, ਆ ਗਈ ਵੀ ਨਹਿਰ, ਨੀਲੋ ਨਹਿਰ ਆ ਗਈ ਆ। ਇਹ ਪੱਤੇ ਜੰਮ ਗਏ ਆ। ਆ ਕੀ ਕਰਦੇ, ਮਿੱਟੀ ਚੱਕਦੇ ਆ?
ਬੰਦ ਬੀਬੀ ਬੈਠੀ ਜਾਂਦੀ ਗੁਰਮੇਲ ਮਾਮੇ ਦੇ।
ਹੌਲੀ ਕਰੀ, ਮਿੱਟੀ ਚੱਕਦੇ ਆ ਨਾ ਇਹ। ਅੱਜ ਕੱਲ੍ਹ ਇਹ ਰਿਵਾਜ ਬਹੁਤ ਰਿਹਾ ਹੈ ਇੱਕ ਤਾਂ।
ਮਿੱਟੀ ਚੱਕ ਕੇ ਵੇਚ ਰਹੇ ਆ।
ਇਹ ਵੇਚਣ ਕਰਕੇ ਹੁੰਦੀ ਆ ਜਾਂ ਕੀ ਹਿਸਾਬ ਕਿਤਾਬ ਹੁੰਦਾ?
ਵੇਚਣ ਉੱਪਰੋਂ
ਵੇਚਣ ਕਰਕੇ ਉੱਚਾ ਅੱਗੇ
ਮੈਨੂੰ ਲੱਗਦਾ ਉਪਜਾਊ ਮਿੱਟੀ ਦੀ ਘੱਟ ਜਾਂਦੀ ਹੁੰਦੀ ਹੈ ਨਾ ਸ਼ਕਤੀ ਥੋੜ੍ਹੀ ਜਿਹੀ।
ਵੇਚਣ ਕਰਕੇ ਵੀ ਹੁੰਦੀ ਆ, ਉੱਪਰੋਂ ਵੀ ਉਹ ਵੀ ਮਿੱਟੀ ਮਰ ਜਾਂਦੀ ਆ।
ਮਿੱਟੀ ਮਰ ਜੇ, ਮਿੱਟੀ ਜਿਉਂਦੀ ਵੀ ਹੁੰਦੀ ਆ,
ਮਿੱਟੀ ਦੇ ਅੰਦਰ ਵਾਲੇ ਉਹ ਮਰ ਜਾਂਦੇ ਆ, ਜਿਉਂਦੀ ਹੋਈ ਆ ਮਿੱਟੀ।
ਜਾਂਦੀ ਵੀ ਹੁੰਦੀ ਆ ਮਿੱਟੀ। ਹਾਂ,
ਮਿੱਟੀ ਦੇ ਵਿਟਾਮਿਨ ਖਤਮ ਹੋ ਜਾਂਦੇ ਆ, ਇਦਾਂ ਕਹਿ ਦਈਏ।
ਨਾਲ ਬਣਾਈ ਇੱਕ ਸੀਐਮਸੀਐਲ ਨੇ ਪਾਈ ਆ ਸਾਡੇ ਪਿੰਡ ਨੇ।
ਰੇਮਨ ਮਿੱਟੀ ਖਾਇਆ ਕਰ, ਤੇਰੇ ਵਿਟਾਮਿਨ B12 ਘਟੇ ਹੋਏ ਆ ਨਾ।
ਹੱਥ ਲੋ ਆਇਆ ਜਿਹੜਾ।
ਮਿੱਟੀ 'ਚ ਕੈਲਸ਼ੀਅਮ ਹੁੰਦਾ।
ਮੈਂ ਕਿਹਾ ਹੋਰ ਪੁੱਤ ਕਿਵੇਂ, ਠੀਕ ਆ?
ਹਾਂ, ਇਹਦੇ ਨਾਲ ਵੱਟਾਂ ਪੈਂਦੀਆਂ ਨੇ, ਵੱਟਾਂ ਪਾਉਣ ਵਾਸਤੇ ਆ। ਭਾਈ ਵੱਟ ਪਾਉਣੀ ਥੋੜ੍ਹੀ ਜਿਹੀ ਇੱਕ,
ਕੋਠੇ ਤੇ ਕਿਆਰੀਆਂ ਬਣਾਈਆਂ ਹੋਈਆਂ
ਵੀਰੇ ਕੋਠੇ ਤੇ ਵੱਟ ਪਾਉਣੀ।
ਕਹਿੰਦਾ ਨਹੀਂ ਪਾਉਣੀ।
ਇੱਟਾਂ ਲੈ ਜਾਣੀਆਂ। ਦੇਖ ਲੈ ਭੱਠਾ ਆ ਗਿਆ
ਪਹਿਲਾਂ ਦੇਖ ਲਓ ਵੱਟਾਂ ਹੱਥਾਂ ਨਾਲ ਪਾਉਂਦੇ ਹੁੰਦੇ ਵੱਟਾਂ ਵੀ। ਕੀ ਕਹਿੰਦੇ ਹੁੰਦੇ ਇਹਨੂੰ ਵੱਟਾਂ ਪਾਉਣ ਵਾਲੇ ਨੂੰ?
ਇਹ ਬਹੁਤ ਹੀ ਕਰਦੇ ਕੀ ਕਹਿੰਦੇ ਸੀ?
ਬੱਟਾਂ ਪਾਉਣ ਵਾਲਾ।
ਵੱਟਾਂ ਪਾਉਣ ਵਾਲਾ ਨੀ, ਉਹਨੂੰ ਪੰਜਾਬੀ 'ਚ ਜਿੰਦਰਾ ਨਹੀਂ, ਜਿੰਦਰਾ ਦਾ ਮੈਂ ਕਹਿੰਦਾ ਹੁੰਦਾ ਜਿੰਦਰਾ ਹੀ ਹੁੰਦਾ ਨਾ।
ਜਿੰਦਰਾ ਦਾ ਜਿੰਦਾ ਹੀ ਕਹਿੰਦੇ ਹੁੰਦੇ ਸੀ। ਹਾਂ, ਜਿੰਦਰਾ ਹੀ।
ਆ ਗਿਆ ਸੂਆ, ਸੁੱਕਾ ਹੀ ਪਿਆ ਵਾ।
ਆਹ ਤਾਂ ਮਿੱਟੀ ਦੇ ਢੇਰ ਚ ਲਾਏ ਪਏ
ਭੱਠਾ ਵਾ
ਆ ਨਹੀਂ ਚੱਲਦੇ ਹੁਣ, ਪਹਿਲਾਂ ਚੱਲਦੇ ਨੇ ਤਿੱਖੇ ਨੱਕ ਵਾਲੇ ਟੈਂਪੂ।
ਭੂੰਡ
ਚੱਲਦੇ ਨੇ ਮੁੱਲਾਂਪੁਰ ਤੋਂ ਤਾਂ ਇਹੀ ਚੱਲਦੇ ਨੇ ਸਾਰੇ।
ਮੁੱਲਾਂਪੁਰ ਚੱਲਦੇ ਆ, ਉਧਰ ਆਪਣੇ ਲੁਧਿਆਣੇ ਵਾਲੇ ਸਾਈਡ ਤਾਂ ਨਹੀਂ ਚੱਲਦੇ।
ਲੁਧਿਆਣੇ ਇਹਨਾਂ ਦਾ।
ਪਕੌੜੇ ਜੇ।
ਲਓ ਜੀ, ਲੋਕ ਕਹਿੰਦੇ ਪਿੰਡਾਂ 'ਚੋਂ ਪਿੰਡ ਸੁਣੀਦਾ, ਪਿੰਡ ਸੁਣੀਦਾ, ਢੁੱਡੀਕੇ। ਢੁੱਡੀਕੇ ਪਹੁੰਚ ਗਏ, ਢੁੱਡੀਕੇ ਦੀ ਮੰਡੀ ਆ ਗਈ ਹੋਈ ਆ।
ਟੁੱਟੀ ਕੇ ਤੇ ਸੁਣੀ ਤਾਂ ਮੋਗਾ ਸੀ।
ਹੈਂ, ਮੋਗੇ ਤੋਂ ਤਾਂ ਆ ਗਏ ਆਪਾਂ, ਢੁੱਡੀਕੇ ਆ ਗਏ ਹੁਣ ਤਾਂ। ਤੁਹਾਨੂੰ ਪਤਾ ਹੀ ਨਹੀਂ ਹੈਗਾ ਢੁੱਡੀਕੇ ਕਿਹੜਾ, ਮੋਗਾ ਕਿਹੜਾ ਵਾ। ਆ ਗਿਆ ਢੁੱਡੀਕਿਆਂ ਦਾ ਗੇਟ। ਇਹ ਢੁੱਡੀਕਿਆਂ ਨੂੰ ਤਾਂ ਵੈਸੇ ਸਾਰੇ ਜਾਣਦੇ ਹੋਣਗੇ, ਮੇਲਾ ਬਹੁਤ ਮਸ਼ਹੂਰ ਲੱਗਦਾ ਇੱਥੇ। ਧੰਨ gurunanakdevji। ਢੁੱਡੀਆਂ 'ਚ ਐਂਟਰੀ ਹੋ ਗਈ ਆਪਣੀ। ਆਪਣਾ ਪਿੰਡ ਵੀ ਆਉਣ ਵਾਲਾ ਹੀ ਆ, ਢੁੱਡੀਆਂ ਦੇ ਜਮਾਂ ਨਾਲ ਹੀ ਆ। ਮਠਿਆਈਆਂ ਛਟਿਆਈਆਂ ਜੇ ਕਿਸੇ ਨੇ ਲੈਣੀਆਂ ਤਾਂ ਲੈ ਸਕਦਾ। ਇੱਥੋਂ ਸੱਜੇ ਹੋਣਾ ਚਾਹੀਦਾ, ਸੱਜੇ, ਰਾਈਟ ਇੱਥੋਂ।
ਇੱਧਰ ਨੂੰ।
ਹਾਂ, ਰਾਈਟ, ਰਾਈਟ ਮਤਲਬ ਖੱਬੇ ਹੱਥ ਨੂੰ।
ਸੱਜੇ ਦਾ ਨਹੀਂ ਪਤਾ ਫਿਰ ਹੁਣ।
ਇਹ ਬੁਰੇ ਹਾਲ ਹੀ ਆ ਇਹਨਾਂ ਦੇ।
ਮੈਨੂੰ ਤਾਂ ਪਤਾ ਹੀ ਨਹੀਂ ਹੈਗਾ।
ਇੱਧਰ ਉੱਧਰ ਦਾ। ਮੇਰੇ ਤੇ ਗਏ ਸੀ।
ਤੇ ਤੇਰਾ ਤਾਂ ਬੜਾ ਬੁਰਾ ਹਾਲ ਆ। ਉਹ ਜੀ ਆਪਾਂ ਪਹੁੰਚ ਗਏ ਹੋਏ ਆ।
ਪਤਾ ਫਿਰ ਆਪਣੀ ਟੌਰ ਸੇ ਦੱਸਿਆ ਵੀ ਯੂਟਿਊਬ 'ਚ ਪਾਈ ਹੋਈ ਹੈ।
ਆ ਗਿਆ ਬੋਰਡ।
ਤਾਂ ਦੱਸ ਦਿੰਦੀ ਫਿਰ ਕਿਸੇ ਮਾੜੀ ਗੱਲ ਸੀ, ਨਾਲ ਦਿਖਾ ਦਿੰਦੀ ਆ ਮੇਰੇ ਭੈਣ ਮੰਮੀ ਆ, ਮੇਰਾ ਬ੍ਰਦਰ ਆ, ਮੇਰਾ ਡੈਡੀ ਆ।
ਕਾਹਦਾ?
ਤੇ ਫਿਰ ਕਿਸੇ ਰਿੱਕੀ ਦੇ ਵਿਆਹ ਤੇ।
ਸਿੱਧਾ ਹੀ ਚੱਲ ਕਾਕੇ, ਸਿੱਧਾ ਹੀ ਤੂੰ। 10 ਮਿੰਟ ਦਾ ਰਾਹ ਰਹਿ ਗਿਆ।
ਕਾਰ ਤੇ ਵੇਟ ਕਰ।
10 ਵੀ ਨਹੀਂ, 5 ਮਿੰਟ ਰਹਿ ਗਏ।
ਇੱਥੇ ਲੱਗਿਆ ਸੀ ਨਾ ਜਿਮ ਉਹ ਮਨੀ।
ਮਨੀ ਆ ਉਰੇ ਕਿ ਜੀ ਸੀਗਾ ਜਿਮ।
ਇੱਥੇ ਹੀ ਆਉਂਦਾ ਲੈਦਾ ਜੇ।
ਇੱਥੇ ਜਿਮ ਕਿਹੜਾ?
ਪਤਾ ਨਹੀਂ ਆਉਂਦਾ ਇੱਥੇ ਕੋਈ।
ਮੈਨੂੰ ਲੱਗ ਰਿਹਾ ਕਿ ਉਰੇ ਦੇਖਿਆ
ਲੈਦਾ ਜਿਹਾ ਕੱਲਾ ਜਿਹਾ ਉਹ ਉਹਦੇ ਬਣਿਆ ਹੋਇਆ। ਆਹ ਉਹਦੇ ਫਿਟਨੈਸ ਕਿਹੜਾ gym?
Farm house gym.
Farm house ਫਿਰ।
Fitness farm house gym.
ਇੱਥੇ ਲੱਗਿਆ ਸੀਗਾ।
ਛੋਟਾ ਜਿਹਾ ਜਿਮ ਆ ਜਿਵੇਂ।
ਠੀਕ ਆ ਇੱਧਰ ਜਸ।
ਪਿੰਡ ਦਾ
ਫੋਨ ਲੈ ਕੇ ਜਾਣਾ ਉਹਨੂੰ।
ਆ ਗਿਆ ਢੁੱਡੀਕਿਆਂ ਦਾ ਮਸ਼ਹੂਰ ਕਾਲਜ, ਲਾਲਾ ਲਾਜਪਤ ਰਾਏ।
ਟੁੱਟ ਗਿਆ ਦਾ
ਹੌਲੀ ਗੱਲ ਹੈ ਯਾਰ, ਕਾਲਜ ਕੂਲਜ ਦਿਖਾਉਣ ਤੂੰ ਐਂ ਭਜਾਈ ਫਿਰਦਾ ਵਾਂ। ਉੱਥੇ ਟੂਰਨਾਮੈਂਟ ਹੁੰਦੇ ਰਹਿੰਦੇ ਸੀ, ਖਾਸਾ ਵੱਡਾ ਗਰਾਊਂਡ ਹੈ।
ਮੈਂ ਪਿਆ ਹੀ ਪਤਾ ਨਹੀਂ ਲੱਗਦਾ।
ਉੱਤਰ ਕੇ ਦਿਖਾਉਣਾ ਸੀਗਾ ਤੁਹਾਨੂੰ। ਚਲੋ ਕੋਈ ਗੱਲ ਨਹੀਂ, ਐਂ ਫਾਇਦਾ ਹੋ ਜਾਂਦਾ ਚੀਜ਼ ਐਕਸਟਰਾ ਲਈ ਤਾਂ। Gurudwara ਸਾਹਿਬ ਆ ਗਏ ਜੀ, gurudwara ਸਾਹਿਬ। ਧੁੰਦ ਕਿੰਨੀ ਪਈ ਹੋਈ ਹੈ, ਫੋਨ 'ਚ ਪਤਾ ਲੱਗਦਾ।
250 ਦੀ ਸੀ, 300 ਦੀ।
217 ਰੁਪਏ ਦੀਆਂ ਸੀਗੀਆਂ।
ਇਹ ਤਾਂ ਗੁਰਦੁਆਰੇ ਦੀ ਬੈਕ ਸਾਈਡ ਤੇ ਆ ਗਈ ਨਾ।
ਗੇਟ ਤੇ ਗੇਟ ਆਉਣ ਡਏ ਆ ਜੀ। ਇਹ ਦੋ ਜਵਾਕ ਸਾਡੇ ਲੜੀ ਜਾਂਦੇ ਆ।
ਇਹ ਹੀਰਾ ਆਉਣ ਵਾਲਾ ਇੱਥੇ ਹੁਣ, ਹੀਰੇ ਦੀ ਦੁਕਾਨ ਆਉਣ ਵਾਲੀ ਆ।
ਹਾਰਨ ਮਾਰ ਲਿਆ ਕਰ ਮੋੜ ਤੇ।
ਉਹਦੇ ਸ਼ੀਸ਼ਾ ਲੱਗਿਆ।
ਸ਼ੀਸ਼ਾ ਇਹਨੂੰ ਕੋਈ ਚੱਕਰ ਨਹੀਂ ਹੈਗਾ, ਹਾਰਨ ਫਿਰ ਵੀ ਜ਼ਰੂਰੀ ਹੁੰਦਾ।
ਇਹ ਸ਼ੀਸ਼ੇ 'ਚ ਦਿਖੀ ਜਾਂਦਾ।
ਸ਼ੀਸ਼ੇ ਭਾਵੇਂ ਤੈਨੂੰ ਦਿਖੀ ਜਾਵੇ।
ਆਹ ਦੇ ਹੀਰੇ ਦੀ ਦੁਕਾਨ ਆ ਗਈ, ਆਹ ਦਿਖਾ ਦੋ।
ਸ਼ੀਸ਼ੇ 'ਚ ਭੂਤ ਭਾਤ ਨਹੀਂ ਨਾ।
ਹੀਰੇ ਦੀ ਦੁਕਾਨ ਕਿਹੜਾ ਕੋਈ ਜਾਣਦਾ ਵੀ ਹੀਰੇ ਦੀ ਦੁਕਾਨ ਆ ਗਈ।
ਉਹਦੇ ਡਾਇਮੰਡ ਮਾਰਕੀਟ ਲਿਖਿਆ ਉਹਨੇ। ਹਾਂ।
ਲਓ ਜੀ, ਆਪਾਂ ਆਪਦੇ ਘਰ ਵਾਲਾ ਮੋੜ ਮੁੜਨ ਲੱਗੇ ਹਾਂ।
ਉਹਦਾ ਹੀਰਾ ਉਹਦੇ ਮੁੰਡੇ ਦਾ ਫਿਰ ਡਾਇਮੰਡ।
Gurudwara ਸਾਹਿਬ ਦਾ ਆ ਗਿਆ ਬੋਰਡ। ਝੰਡੀਆਂ ਲਾਈਆਂ ਹੋਈਆਂ ਦੋਨੇ ਪਾਸੇ ਹੈਂ।
ਇੱਧਰਲੇ ਗੇਟ ਤੋਂ ਹੀ ਜਾਣਾ, ਦੂਜੇ ਗੇਟ ਤੋਂ?
ਇੱਧਰ ਹੀ ਠੀਕ ਆ।